ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਰਾਤ ਦੇ ਸਮੇਂ ਦੇ ਵਿੱਚ ਸਾਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਜੀ ਦੀ ਮਹਿਮਾ ਦੇ ਵਿੱਚ ਇੱਕ ਗੀਤ ਬੋਲਦੇ ਹਾਂ। ਹਾਲੇਲੂਇਆ। ਯਹੋਵਾ ਮੈਂ ਪੁਕਾਰਦਾ ਹਾਂ, ਮੇਰੇ ਵੱਲ ਤੂੰ ਛੇਤੀ ਆ। ਯਹੋਵਾ ਮੈਂ ਪੁਕਾਰਦਾ ਹਾਂ, ਮੇਰੇ ਵੱਲ ਤੂੰ ਛੇਤੀ ਆ। ਜਦੋਂ ਪੁਕਾਰਾਂ ਮੈਂ ਤੈਨੂੰ ਖੁਦਾਇਆ, ਜਦੋਂ ਪੁਕਾਰਾਂ ਮੈਂ ਤੈਨੂੰ ਖੁਦਾਇਆ, ਸੁਣ ਲੈ ਮੇਰੀ ਗੱਲ ਕੰਨ ਲਾ, ਮੇਰੇ ਵੱਲ ਤੂੰ ਛੇਤੀ ਆ। ਯਹੋਵਾ ਮੈਂ ਪੁਕਾਰਦਾ ਹਾਂ, ਮੇਰੇ ਵੱਲ ਤੂੰ ਛੇਤੀ ਆ, ਮੇਰੇ ਵੱਲ ਤੂੰ ਛੇਤੀ ਆ। ਮੇਰੀ ਦੁਆ ਹੁਣ ਤੇਰੇ ਹਜ਼ੂਰ ਵਿੱਚ, ਮੇਰੀ ਦੁਆ ਹੁਣ ਤੇਰੇ ਹਜ਼ੂਰ ਵਿੱਚ, ਪਹੁੰਚੇ ਵਾਂਗ ਬਖੂਰ ਦੇ ਜਾ, ਮੇਰੇ ਵੱਲ ਤੂੰ ਛੇਤੀ ਆ। ਯਹੋਵਾ ਮੈਂ ਪੁਕਾਰਦਾ ਹਾਂ, ਮੇਰੇ ਵੱਲ ਤੂੰ ਛੇਤੀ ਆ। ਮੇਰਿਆਂ ਹੋਠਾਂ ਦੀ ਕਰ ਰਖਵਾਲੀ, ਮੇਰਿਆਂ ਹੋਠਾਂ ਦੀ ਕਰ ਰਖਵਾਲੀ, ਮੂੰਹ ਤੇ ਨਿਗਹਿਬਾਨ ਬਿਠਾ, ਮੇਰੇ ਵੱਲ ਤੂੰ ਛੇਤੀ ਆ। ਮੂੰਹ ਤੇ ਨਿਗਹਿਬਾਨ ਬਿਠਾ, ਮੇਰੇ ਵੱਲ ਤੂੰ ਛੇਤੀ ਆ। ਯਹੋਵਾ ਮੈਂ ਪੁਕਾਰਦਾ ਹਾਂ, ਮੇਰੇ ਵੱਲ ਤੂੰ ਛੇਤੀ ਆ। ਯਹੋਵਾ ਮੈਂ ਪੁਕਾਰਦਾ ਹਾਂ, ਮੇਰੇ ਵੱਲ ਤੂੰ ਛੇਤੀ ਆ।
ਮੇਰੇ ਵੱਲ ਤੂੰ ਛੇਤੀ ਆ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਪਰਮੇਸ਼ਰ ਜੀ ਨੇ ਆਪਣੀ ਮਹਿਮਾ ਦੇ ਸ਼ਬਦ ਸਾਡੇ ਮੂੰਹ ਦੇ ਵਿੱਚ ਪਾਏ। ਸੱਚਮੁੱਚ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਅੱਜ ਰਾਤ ਦੇ ਵਚਨ ਦੇ ਲਈ। ਅੱਜ ਰਾਤ ਦਾ ਵਚਨ ਜ਼ਬੂਰ 20 ਅਧਿਆਇ ਦੀ 1 ਨੰਬਰ ਆਇਤ। ਬਿਪਤਾ ਦੇ ਦਿਨ ਯਹੋਵਾ ਤੈਨੂੰ ਉੱਤਰ ਦੇਵੇ, ਯਾਕੂਬ ਦੇ ਪਰਮੇਸ਼ਰ ਦਾ ਨਾਮ ਤੈਨੂੰ ਉੱਚਿਆਂ ਕਰੇ। ਹਾਲੇਲੂਇਆ। ਪਰਮੇਸ਼ਰ ਦੇ ਦਾਸ ਕਹਿੰਦੇ ਆ ਕਿ ਬਿਪਤਾ ਦੇ ਦਿਨਾਂ ਦੇ ਵਿੱਚ ਯਹੋਵਾ ਜਿਹੜਾ ਸਾਨੂੰ ਉੱਤਰ ਦਿੰਦਾ ਆ ਔਰ ਯਾਕੂਬ ਦਾ ਪਰਮੇਸ਼ਰ ਸਾਨੂੰ ਉੱਚਿਆਂ ਕਰਦਾ। ਤਾਂ ਸੱਚਮੁੱਚ ਅੱਜ ਅਗਰ ਅਸੀਂ ਵਿਪਤਾ 'ਚ, ਕਿਸੇ ਪਰੇਸ਼ਾਨੀ 'ਚ, ਅੱਜ ਅਸੀਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਨੀ ਹੈ ਕਿ ਪਰਮੇਸ਼ਰ ਸਾਨੂੰ ਇਸ ਸਾਰੀ ਬਿਮਾਰੀ ਤੋਂ, ਸਾਰੀ ਪਰੇਸ਼ਾਨੀ ਤੋਂ, ਸਾਰੇ ਰੋਗਾਂ ਤੋਂ, ਸਾਰੀ ਤਕਲੀਫਾਂ 'ਚੋਂ ਦੂਰ ਕਰ, ਸਾਡੀ ਜ਼ਿੰਦਗੀਆਂ ਦੇ ਵਿੱਚੋਂ ਇਹ ਹਾਲਾਤ ਦੂਰ ਕਰ ਔਰ ਸੱਚਮੁੱਚ ਅਸੀਂ ਤੇਰੀ ਉਸਤਤ ਕਰਾਂਗੇ। ਸੱਚਮੁੱਚ ਪਰਮੇਸ਼ਰ ਸਾਡਾ ਸਾਨੂੰ ਉੱਚੇ ਕਰਨ ਵਾਲਾ ਪਰਮੇਸ਼ਰ ਹੈ। ਤਾਂ ਆਓ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ, ਸਮਰਥੀ ਪਰਮੇਸ਼ਰ ਧੰਨਵਾਦ ਕਰਦੇ। ਅੱਜ ਦੇ ਵਚਨ ਦੇ ਵਿੱਚ ਖੁਦਾ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਪਰਮੇਸ਼ਰ ਜੀ, ਤੁਸੀਂ ਸਾਨੂੰ ਕਿਹਾ ਹੈ, ਸੱਚਮੁੱਚ ਖੁਦਾਵੰਦ ਜੀ, ਤੁਸੀਂ ਕਿਹਾ ਕਿ ਯਾਕੂਬ ਦਾ ਪਰਮੇਸ਼ਰ ਤੈਨੂੰ ਉੱਚਾ ਕਰਦਾ ਔਰ ਸੱਚਮੁੱਚ ਯਹੋਵਾ ਪਰਮੇਸ਼ਰ ਸਾਨੂੰ ਮੁਸ਼ਕਿਲ ਦੇ ਵਿੱਚ ਉੱਤਰ ਦਿੰਦਾ। ਸੱਚਮੁੱਚ ਖੁਦਾਵੰਦ ਜੀ, ਸਾਡਾ ਵਿਸ਼ਵਾਸ ਹੈ ਖੁਦਾ, ਤੁਸੀਂ ਸਾਡੇ ਮੁਸ਼ਕਿਲ ਦੇ ਦਿਨ ਦੇ ਵਿੱਚ ਪਰਮੇਸ਼ਰ ਜੀ ਸਾਨੂੰ ਉੱਤਰ ਦਿੱਤਾ ਹੈ ਖੁਦਾਵੰਦ ਜੀ, ਔਰ ਤੁਸੀਂ ਸਾਨੂੰ ਉੱਚਾ ਕੀਤਾ। ਮੇਰੇ ਮਹਾਨ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਖੁਦਾ ਇਸ ਵਚਨ ਦੇ ਲਈ। ਮੇਰੇ ਮਹਾਨ ਪਰਮੇਸ਼ਰ ਜੀ, ਅੱਜ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਐਂਟਰ ਕੀਤਾ, ਸੰਭਾਲ ਕੇ ਰੱਖਿਆ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ ਇਹਨਾਂ ਸਾਹਾਂ ਦੇ ਲਈ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਪ੍ਰਭੂ ਜੀ, ਦਿਨ ਭਰ ਦੇ ਸਾਰੇ ਕੰਮਾਂ ਕਾਰਾਂ ਤੁਸੀਂ ਸਾਨੂੰ ਵਿਹਲੇ ਕਰਕੇ ਖੁਦਾ ਸਾਨੂੰ ਪਰਮੇਸ਼ਰ ਜੀ ਸੰਭਾਲ ਕੇ ਰੱਖਿਆ, ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ ਦਿਨ ਭਰ ਦੀਆਂ ਸਾਰੀਆਂ ਅਸ਼ੀਸ਼ਾਂ ਬਰਕਤਾਂ ਦੇ ਲਈ ਖੁਦਾਵੰਦ ਜੀ, ਔਰ ਪ੍ਰਾਰਥਨਾ ਕਰਦੇ ਖੁਦਾ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਵਸਾਉਣਾ, ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਚੁਰਾਨੇ ਨਾ ਪਾਏ ਪ੍ਰਭੂ ਜੀ। ਔਰ ਪਰਮੇਸ਼ਰ ਜੀ, ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਉਣ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਕਰਦੇ ਖੁਦਾ। ਜਿੰਨੇ ਵੀ ਭੈਣ ਭਰਾ ਰਾਤ ਦੇ ਸਮੇਂ ਦੇ ਵਿੱਚ ਤੁਹਾਡੀ ਹਜ਼ੂਰੀ ਵਿੱਚ ਬੈਠੇ ਹੋਏ ਨੇ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਕੇ ਰੱਖਣਾ ਖੁਦਾਵੰਦ ਜੀ, ਆਪਣੇ ਖੰਭਾਂ ਹੇਠ ਛੁਪਾ ਕੇ ਰੱਖਣਾ। ਮੇਰੇ ਮਹਾਨ ਖੁਦਾ ਪਰਮੇਸ਼ਰ ਜੀ, ਦਇਆ ਕਰਨਾ, ਕਿਰਪਾ ਕਰਨਾ, ਹਰ ਇੱਕ ਭੈਣ ਭਰਾ ਨੂੰ ਰਾਤ ਦੇ ਸਮੇਂ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ। ਮੇਰੇ ਮਹਾਨ ਪਰਮੇਸ਼ਰ, ਜਿੰਨੇ ਵੀ ਭੈਣ ਭਰਾ ਆਨਲਾਈਨ ਖੁਦਾਵੰਦ ਜੀ ਇਸ ਪ੍ਰਾਰਥਨਾ ਨੂੰ ਰਿਸੀਵ ਕਰ ਰਹੇ ਨੇ ਖੁਦਾ, ਹਰ ਇੱਕ ਦੇ ਘਰ ਪਰਿਵਾਰ ਤੇ ਆਪਣੀ ਦਇਆ ਦ੍ਰਿਸ਼ਟੀ ਬਣਾਏ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ। ਔਰ ਸੱਚਮੁੱਚ ਖੁਦਾਵੰਦ ਜੀ ਆਪਣੇ ਸਾਰੇ ਹੀ ਬੱਚਿਆਂ ਨੂੰ ਅਮਨ ਚੈਨ ਦੇ ਵਿੱਚ ਵਸਾਉਣਾ ਮੇਰੇ ਮਹਾਨ ਖੁਦਾ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ ਖੁਦਾ, ਆਉਣ ਵਾਲੇ ਸਾਰੇ ਸਮੇਂ ਨੂੰ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਹੱਥਾਂ ਦੇ ਵਿੱਚ ਸੌਂਪਦੇ ਹਾਂ ਮੇਰੇ ਮਹਾਨ ਪਰਮੇਸ਼ਰ, ਤੁਸੀਂ ਸੰਭਾਲਣ ਵਾਲੇ ਖੁਦਾ। ਸੱਚਮੁੱਚ ਪਰਮੇਸ਼ਰ ਜੀ ਤੁਸੀਂ ਸਾਨੂੰ ਆਪਣੀ ਦਇਆ ਵਿੱਚ ਢੱਕ ਲਓ ਮੇਰੇ ਖੁਦਾ, ਵੈਰੀ ਦੀ ਕੋਈ ਵੀ ਸ਼ਕਤੀ ਸਾਨੂੰ ਰਾਤ ਦੇ ਸਮੇਂ ਦੇ ਵਿੱਚ ਛੋਹਣੇ ਨਾ ਪਏ ਖੁਦਾ। ਕਿਸੇ ਵੀ ਘਰ ਪਰਿਵਾਰ ਨੂੰ ਪਰਮੇਸ਼ਰ ਜੀ ਵੈਰੀ ਦੀ ਕੋਈ ਵੀ ਸ਼ਕਤੀ ਛੋਹਣੇ ਨਾ ਪਾਏ ਖੁਦਾ। ਹਰ ਇੱਕ ਹਥਿਆਰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਨਿਕੰਮਾ ਕਰਦੇ ਹਾਂ ਜੋ ਤੁਹਾਡੇ ਬੱਚਿਆਂ ਦੇ ਵਿਰੁੱਧ ਉੱਠਦਾ। ਸੱਚਮੁੱਚ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਨੂੰ, ਹਰ ਇੱਕ ਬੱਚੇ ਬਜ਼ੁਰਗ ਨੂੰ ਖੁਦਾਵੰਦ ਜੀ ਸੰਭਾਲ ਕੇ ਰੱਖਣਾ। ਜੋ ਦੇਸ਼ਾਂ ਵਿਦੇਸ਼ਾਂ ਵਿੱਚ ਭੈਣ ਭਰਾ ਬੈਠੇ ਹੋਏ ਨੇ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਖੁਦਾਵੰਦ ਜੀ, ਆਪਣੀ ਦਇਆ ਵਿੱਚ ਢੱਕ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ। ਜਿਨ੍ਹਾਂ ਨੂੰ ਰਾਤ ਦੇ ਸਮੇਂ ਨੀਂਦ ਨਹੀਂ ਆਉਂਦੀ, ਬੇਚੈਨੀ ਹੁੰਦੀ, ਘਬਰਾਹਟ ਹੁੰਦੀ ਖੁਦਾ ਪਰਮੇਸ਼ਰ ਜੀ, ਜਾਂ ਡਰ ਲੱਗਦਾ ਆ, ਗਲਤ ਸੁਪਨੇ ਆਉਂਦੇ, ਮੇਰੇ ਮਹਾਨ ਖੁਦਾ ਹਰ ਇੱਕ ਭੈਣ ਭਰਾ ਨੂੰ ਤੁਹਾਡੇ ਨਾਮ ਦੇ ਵਿੱਚ ਬਲੈਸ ਕਰਦੇ ਖੁਦਾ। ਖੁਦਾਵੰਦ ਜੀ ਦਇਆ ਕਰੋ ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ, ਹਰ ਇੱਕ ਖੁਦਾਵੰਦ ਜੀ ਇਸ ਪ੍ਰੋਬਲਮ ਤੋਂ ਆਜ਼ਾਦ ਕਰੋ ਔਰ ਸੱਚਮੁੱਚ ਤੁਹਾਡੇ ਨਾਮ ਦੇ ਵਿੱਚ ਛੁਟਕਾਰਾ ਹੈ ਖੁਦਾ। ਸੱਚਮੁੱਚ ਪ੍ਰਭੂ ਜੀ, ਅਸੀਂ ਤੁਹਾਡੇ ਸੱਚੇ ਛੁਟਕਾਰੇ ਨੂੰ ਸਾਰੇ ਹੀ ਭੈਣਾਂ ਭਰਾਵਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਮੰਗਦੇ ਹਾਂ ਮੇਰੇ ਮਹਾਨ ਖੁਦਾ। ਅਸੀਂ ਆਪਣੇ ਘਰਾਂ ਦੇ ਖਿੜਕੀਆਂ ਦਰਵਾਜ਼ਿਆਂ ਤੁਹਾਡੇ ਪਵਿੱਤਰ ਲਹੂ ਦਾ ਪ੍ਰਭੂ ਜੀ ਅਪਲਾਈ ਕਰਦੇ ਖੁਦਾ, ਤੁਹਾਡੇ ਪਵਿੱਤਰ ਲਹੂ ਨੂੰ ਮੇਰੇ ਮਹਾਨ ਖੁਦਾ। ਤੁਹਾਡਾ ਪਵਿੱਤਰ ਲਹੂ ਸਾਨੂੰ ਸਾਰੇ ਹੀ ਬੰਧਨਾਂ ਤੋਂ ਆਜ਼ਾਦ ਕਰਦਾ ਹੈ। ਸੱਚਮੁੱਚ ਪਰਮੇਸ਼ਰ ਜੀ, ਅੱਜ ਅਸੀਂ ਆਪਣੇ ਸਾਰੇ ਬੰਧਨਾਂ ਦੇ ਲਈ ਪਰਮੇਸ਼ਰ ਜੀ ਪ੍ਰਾਰਥਨਾ ਕਰਦੇ ਕਿ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਟੁੱਟ ਜਾਣ ਖੁਦਾ। ਜਿੰਨੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਰਾਤ ਦੀ ਡਿਊਟੀ ਕਰ ਰਹੇ ਨੇ ਖੁਦਾਵੰਦ ਜੀ, ਉਹਨਾਂ ਨੂੰ ਉੱਪਰ ਵੀ ਦਇਆ ਕਰਨਾ ਪਰਮੇਸ਼ਰ ਜੀ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ। ਤੁਹਾਡੇ ਡਿਵਾਈਨ ਪਰਮੇਸ਼ਰ ਜੀ, ਤੁਹਾਡੇ ਸਵਰਗਦੂਤ ਖੁਦਾਵੰਦ ਜੀ ਸੰਭਾਲ ਕੇ ਰੱਖਣ ਮੇਰੇ ਮਹਾਨ ਖੁਦਾਵੰਦ ਜੀ। ਤੁਹਾਡਾ ਰਹਿਮ ਫਜ਼ਲ ਦਇਆ ਭਲਾਈ ਉਹਨਾਂ ਦੇ ਪਿੱਛੇ ਪਿੱਛੇ ਚੱਲੇ ਮੇਰੇ ਮਹਾਨ ਖੁਦਾਵੰਦ ਜੀ। ਜਿੱਥੇ ਜਿੱਥੇ ਤੁਹਾਡੇ ਬੱਚੇ ਜਾਣ ਮੇਰੇ ਖੁਦਾ, ਸੱਚਮੁੱਚ ਤੁਹਾਡਾ ਪਵਿੱਤਰ ਆਤਮਾ ਉਹਨਾਂ ਦੇ ਅੱਗੇ ਅੱਗੇ ਜਾਵੇ ਔਰ ਪਰਮੇਸ਼ਰ ਜੀ ਉਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ। ਮੇਰੇ ਮਹਾਨ ਪਰਮੇਸ਼ਰ ਦਇਆ ਕਰੋ, ਕਿਰਪਾ ਕਰੋ। ਜਦੋਂ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾ, ਸੌਂਦੇ ਸਮੇਂ ਪਰਮੇਸ਼ਰ ਜੀ ਉਹਨਾਂ ਨੂੰ ਆਪਣੇ ਪਾਕ ਪਵਿੱਤਰ ਖੰਭਾਂ ਹੇਠ ਛੁਪਾ ਕੇ ਰੱਖਣਾ, ਆਪਣੇ ਪਵਿੱਤਰ ਲਹੂ ਦੇ ਵਿੱਚ ਛੁਪਾ ਕੇ ਰੱਖਣਾ ਖੁਦਾ, ਦਇਆ ਕਰਨਾ। ਰਾਤ ਦੇ ਸਮੇਂ ਗੂੜ੍ਹੀ ਮਿੱਠੀ ਨੀਂਦ ਦੇਣਾ ਖੁਦਾਵੰਦ ਜੀ, ਆਪਣੇ ਸੁਪਨਿਆਂ ਦੇ ਨਾਲ ਬਲੈਸ ਕਰਨਾ ਖੁਦਾ, ਉਹਨਾਂ ਦੀ ਸੋਚਾਂ ਵਿਚਾਰਾਂ ਨੂੰ ਪਰਮੇਸ਼ਰ ਜੀ ਆਪਣੇ ਕਬਜ਼ੇ ਵਾਸ 'ਚ ਕਰਨਾ ਖੁਦਾ। ਔਰ ਪਰਮੇਸ਼ਰ ਜੀ ਸਵੇਰੇ ਜਲਦੀ ਉਠਾਉਣਾ ਔਰ ਪਰਮੇਸ਼ਰ ਜੀ ਆਪਣੇ ਨਾਮ ਨੂੰ ਮਹਿਮਾ ਤੇ ਵਡਿਆਈ ਲੈਣਾ ਖੁਦਾਵੰਦ ਜੀ, ਦਇਆ ਕਰਨਾ। ਦਿਨ ਭਰ ਦੇ ਸਾਰੇ ਕੰਮਾਂ ਦੀ ਮਹਿਮਾ ਵਡਿਆਈ ਤੁਹਾਡੇ ਨਾਮ ਨੂੰ ਦਿੰਦੇ ਹੋਏ ਪਰਮੇਸ਼ਰ ਜੀ, ਰਾਤ ਦਾ ਸਮਾਂ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਸੌਂਪਦੇ ਹੋਏ ਪਰਮੇਸ਼ਰ ਜੀ, ਰਾਤ ਦੇ ਲਈ ਖੁਦਾ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਆਸ਼ੀਸ਼, ਬਰਕਤ, ਦਇਆ, ਭਲਾਈ, ਗੂੜ੍ਹੀ ਮਿੱਠੀ ਨੀਂਦ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।